ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ sociology ਦਾ ਟੌਪਿਕ ਕਰਾਂਗੇ, ਆਧੁਨਿਕੀਕਰਨ ਕੀ ਹੈ, ਆਧੁਨਿਕੀਕਰਨ ਕੀ ਹੈ ਤੇ ਇਹਦੀਆਂ ਵਿਸ਼ੇਸ਼ਤਾਵਾਂ, ਠੀਕ ਹੈ, ਤੇ ਇਹਨੇ ਸਮਾਜਿਕ ਪਰਿਵਰਤਨ ਲਿਆਉਣ ਦੇ ਵਿੱਚ ਕੀ ਭੂਮਿਕਾ ਨਿਭਾਈ ਆ ਜਾਂ ਕੀ ਕੀ ਜਿਹੜੇ ਕਿ ਇਹਨੇ ਰੋਲ ਅਦਾ ਕੀਤਾ ਜਾਂ ਇਸ ਪ੍ਰਕਿਰਿਆ ਦੇ ਕੀ ਸਿੱਟੇ ਨਿਕਲੇ ਨੇ। ਹਾਂਜੀ, ਸਭ ਤੋਂ ਪਹਿਲਾਂ ਜਿਹੜੇ ਕਿ ਇਹਦੇ ਜਾਣ ਪਛਾਣ, ਆਧੁਨਿਕੀਕਰਨ ਦੀ ਪ੍ਰਕਿਰਿਆ ਜਿਹੜੀ ਕਿ ਆਧੁਨਿਕ ਸਮਾਜਾਂ ਦੇ ਵਿੱਚ ਵਿਕਸਿਤ ਹੋਣ ਨਾਲ ਪਾਈ ਗਈ ਹੈ ਅਤੇ ਭਾਰਤੀ ਸਮਾਜ ਉੱਪਰ ਆਧੁਨਿਕੀਕਰਨ ਦੀ ਪ੍ਰਕਿਰਿਆ ਦੀ ਸ਼ੁਰੂਆਤ ਆ ਜਿਹੜੀ ਕਿ ਅੰਗਰੇਜ਼ਾਂ ਦੇ ਭਾਰਤ ਉੱਪਰ ਰਾਜ ਕਰਨ ਤੋਂ ਬਾਅਦ ਹੁੰਦੀ ਹੈ। ਭਾਵ ਕਿ ਜਦੋਂ ਲੋਕ ਪੱਛਮੀ ਸੰਸਕ੍ਰਿਤੀ ਦੇ ਸੰਪਰਕ ਦੇ ਵਿੱਚ ਆ ਗਏ, ਉਹਨਾਂ ਵਿੱਚ ਕਈ ਤਰ੍ਹਾਂ ਦੇ ਪਰਿਵਰਤਨ ਹੋਣੇ ਸ਼ੁਰੂ ਹੋ ਗਏ, ਤਾਂ ਆਧੁਨਿਕੀਕਰਨ ਹੀ ਸਮਾਜ ਦੀ ਮੁੱਖ ਵਿਸ਼ੇਸ਼ਤਾ। ਅਤੇ ਅੱਗੇ ਰਾਈਟਰ ਨੇ ਪਰਿਭਾਸ਼ਾ ਦਿੱਤੀ ਹੋਈ, ਤੁਸੀਂ ਇਹਨੂੰ ਕਰ ਲੈਣਾ ਯਾਦ, ਠੀਕ ਹੈ, ਕਿਸੇ ਵੀ ਦੋ ਰਾਈਟਰਾਂ ਦੀ। ਹਾਂਜੀ, ਹੁਣ ਆਪਾਂ ਕਰਦੇ ਇਹਦੀ ਵਿਸ਼ੇਸ਼ਤਾਵਾਂ। ਇਸ ਪ੍ਰਕਿਰਿਆ ਨਾਲ ਸ਼ਹਿਰੀਕਰਨ ਅਤੇ ਉਦਯੋਗੀਕਰਨ ਦਾ ਵਿਕਾਸ ਹੁੰਦਾ। ਵਿਸ਼ੇਸ਼ਤਾਵਾਂ ਨੂੰ ਜਿਹੜੇ ਕਿ ਉਹ ਵੀ ਕਹਿ ਸਕਦੇ ਨੇ ਲੱਛਣ, ਠੀਕ ਹੈ, characteristics, ਫੀਚਰਸ। ਸ਼ਹਿਰੀਕਰਨ ਦੇ ਨਾਲ ਉਦਯੋਗੀਕਰਨ ਵੀ ਪਾਇਆ ਜਾਂਦਾ। ਜਿੱਥੇ ਵੀ ਵੱਡੇ ਵੱਡੇ ਉਦਯੋਗ ਸਥਾਪਿਤ ਹੋਏ ਨੇ, ਉੱਥੇ ਸ਼ਹਿਰਾਂ ਦਾ ਵਿਕਾਸ ਹੋਇਆ ਅਤੇ ਪਿੰਡਾਂ ਦੀ ਵਧੇਰੇ ਜਨਸੰਖਿਆ ਜਿਹੜੇ ਕਿ ਸ਼ਹਿਰਾਂ ਦੇ ਵੱਲ ਵਧਣ ਲੱਗ ਪਈ ਆ ਅਤੇ ਸ਼ਹਿਰਾਂ ਦੇ ਵਿੱਚ ਹਰ ਤਰ੍ਹਾਂ ਦੀਆਂ ਸਹੂਲਤਾਂ ਪ੍ਰਾਪਤ ਹੁੰਦੀਆਂ ਨੇ। ਕਿੱਤਿਆਂ ਦੀ ਵੀ ਬਹੁਲਤਾ ਪਾਈ ਜਾਂਦੀ ਹੈ। ਸੰਚਾਰ ਦੇ ਸਾਧਨ, ਆਵਾਜਾਈ ਦੇ ਸਾਧਨ, ਇਹਨਾਂ ਸਾਰਿਆਂ ਨੇ ਸ਼ਹਿਰੀ ਜੀਵਨ ਵਿੱਚ ਬਹੁਤ ਜ਼ਿਆਦਾ ਪਰਿਵਰਤਨ ਲਿਆਂਦਾ। ਇਸ ਕਰਕੇ ਜਿਹੜੇ ਕਿ ਸ਼ਹਿਰਾਂ ਦੇ ਪਰਿਵਾਰ, ਧਰਮ ਅਤੇ ਜਾਤ ਵਰਗੀਆਂ ਸੰਸਥਾਵਾਂ ਵਿੱਚ ਵੀ ਤਬਦੀਲੀ ਆਈ ਹੈ ਅਤੇ ਸ਼ਹਿਰੀਕਰਨ ਵਿੱਚ ਵੀ ਪਰਿਵਰਤਨ ਆਇਆ। ਇਸ ਕਰਕੇ ਸ਼ਹਿਰੀਕਰਨ ਅਤੇ ਆਧੁਨਿਕੀਕਰਨ ਨੂੰ ਅੰਤਰ ਸੰਬੰਧਿਤ ਵੀ ਮੰਨਦੇ ਨੇ। ਜਿੱਥੇ ਵੀ ਸ਼ਹਿਰਾਂ ਦਾ ਵਿਕਾਸ ਹੋਇਆ, ਉੱਥੇ ਆਧੁਨਿਕਤਾ ਪਾਈ ਜਾਂਦੀ ਹੈ। ਅੱਗੇ ਹੈਗਾ, ਇਸ ਪ੍ਰਕਿਰਿਆ ਨਾਲ ਸਿੱਖਿਆ ਦਾ ਪ੍ਰਸਾਰ ਹੁੰਦਾ। ਹਾਂਜੀ, ਸਿੱਖਿਆ ਦੇ ਖੇਤਰ ਵਿੱਚ ਆਧੁਨਿਕੀਕਰਨ, ਹਾਂਜੀ, ਇਸ ਪ੍ਰਕਿਰਿਆ ਨਾਲ ਸਿੱਖਿਆ ਦਾ ਪ੍ਰਸਾਰ ਹੁੰਦਾ। ਸਿੱਖਿਆ ਦੇ ਖੇਤਰ ਵਿੱਚ ਆਧੁਨਿਕੀਕਰਨ ਦੀ ਪ੍ਰਕਿਰਿਆ ਦੇ ਨਾਲ ਬਹੁਤ ਤੇਜ਼ੀ ਨਾਲ ਵਿਕਾਸ ਹੋਇਆ। ਤਕਨੀਕੀ ਸਿੱਖਿਆ ਦੇ ਵਿੱਚ ਬਹੁਤ ਹੀ ਜਿਹੜੀ ਪ੍ਰਗਤੀ ਹੋਈ ਆ ਅਤੇ ਪ੍ਰਾਚੀਨ ਸਮੇਂ ਦੇ ਵਿੱਚ ਵੀ ਕੇਵਲ ਉੱਚੀਆਂ ਜਾਤਾਂ ਨੂੰ ਹੀ ਧਾਰਮਿਕ ਸਿੱਖਿਆ ਦਿੱਤੀ ਜਾਂਦੀ ਸੀ, ਪਰੰਤੂ ਸਮੇਂ ਦੇ ਵਿੱਚ ਜਿਵੇਂ ਜਿਵੇਂ ਪ੍ਰਗਤੀ ਹੋਈ, ਉਸੇ ਤਰੀਕੇ ਨਾਲ ਤਕਨੀਕੀ ਸੰਸਥਾਵਾਂ ਦੀ ਵੀ ਜ਼ਰੂਰਤ ਪੈਦਾ ਹੋਣ ਲੱਗੀ। ਇਸ ਕਰਕੇ ਤਕਨੀਕੀ ਜਿਹੜੇ ਕਿ ਖੇਤਰ ਵੀ ਕੇਂਦਰ ਵੀ ਖੋਲ੍ਹੇ ਗਏ, ਤਕਨੀਕੀ ਸੈਂਟਰਸ। ਇਸ ਤੋਂ ਇਲਾਵਾ ਕਿੱਤਾਗਤ ਸਿੱਖਿਆ ਦਾ ਵੀ ਮਹੱਤਵ ਵਧਿਆ, ਕਿਉਂਕਿ ਹਰ ਵਿਅਕਤੀ ਨੂੰ ਸਮਾਜ ਦੇ ਵਿੱਚ ਯੋਗਤਾ ਅਨੁਸਾਰ ਕੰਮ ਮਿਲਣ ਲੱਗ ਪਿਆ ਅਤੇ ਵਿਸ਼ੇਸ਼ੀਕਰਨ ਦੀ ਪ੍ਰਕਿਰਿਆ ਵਿੱਚ ਵੀ ਵਾਧਾ ਹੋਇਆ। ਜਿਹੜਾ ਵਿਅਕਤੀ ਜਿਸ ਕੰਮ ਨੂੰ ਕਰਨ ਦੀ ਸਿੱਖਿਆ ਪ੍ਰਾਪਤ ਕਰ ਲੈਂਦਾ, ਉਸ ਨੂੰ ਉਹੀ ਕੰਮ ਮਿਲ ਜਾਂਦਾ। ਹਾਂਜੀ, ਨੈਕਸਟ ਹੈਗਾ, ਇਸ ਪ੍ਰਕਿਰਿਆ ਨਾਲ ਅੰਤਰਰਾਸ਼ਟਰੀ ਸੰਬੰਧ ਵੱਧਦੇ ਨੇ। ਆਧੁਨਿਕੀਕਰਨ ਦੀ ਪ੍ਰਕਿਰਿਆ ਦੇ ਦੁਆਰਾ ਅਲੱਗ-ਅਲੱਗ ਦੇਸ਼ਾਂ ਵਿੱਚ ਸਹਿਯੋਗ ਵੱਧ ਗਿਆ। UNO ਦੇ ਹੋਂਦ ਦੇ ਵਿੱਚ ਆਉਣ ਦੇ ਨਾਲ ਹਰ ਦੇਸ਼ ਦੀ ਸੁਰੱਖਿਅਤਾ ਲਈ ਪ੍ਰਬੰਧ ਕੀਤਾ ਜਾਣ ਲੱਗਿਆ। ਸੰਸਾਰ ਦੇ ਵਿੱਚ ਸ਼ਾਂਤੀ ਦਾ ਮਾਹੌਲ ਪੈਦਾ ਕਰਨ ਦੇ ਲਈ ਅਲੱਗ-ਅਲੱਗ ਦੇਸ਼ਾਂ ਦੀ ਅੰਤਰ ਸੰਬੰਧਤਾ ਬਹੁਤ ਜ਼ਿਆਦਾ ਜ਼ਰੂਰੀ ਸੀ। UNO ਦੇ ਦੁਆਰਾ ਮਨੁੱਖੀ ਅਧਿਕਾਰ ਨੂੰ ਸੁਰੱਖਿਅਤ ਰੱਖਣ ਦੇ ਯਤਨ ਕੀਤੇ ਗਏ। ਇਸ ਸੰਸਥਾ ਦੁਆਰਾ ਕਿਸੇ ਵੀ ਦੇਸ਼ ਦੇ ਨਿੱਜੀ ਸਮੱਸਿਆਵਾਂ ਨੂੰ ਸੁਲਝਾਉਣ ਬਾਰੇ ਵੀ ਵਿਚਾਰ ਦਿੱਤੇ ਗਏ। ਸ਼ਾਂਤੀ ਨੂੰ ਬਰਕਰਾਰ ਰੱਖਣਾ ਵੀ ਇਹਦਾ ਮੁੱਖ ਉਦੇਸ਼ ਸੀ। ਜਦੋਂ ਵੀ ਦੋ ਦੇਸ਼ਾਂ ਦੇ ਵਿਚਕਾਰ ਸ਼ਾਂਤਮਈ ਸਥਿਤੀ ਹੁੰਦੀ, ਤਾਂ UNO ਦੇ ਸਹਿਯੋਗ ਨਾਲ ਕੋਸ਼ਿਸ਼ ਕੀਤੀ ਜਾਂਦੀ ਹੈ ਕਿਉਂਕਿ ਦੋਨੋਂ ਦੇਸ਼ਾਂ ਦੇ ਸੰਬੰਧਾਂ ਵਿੱਚ ਸੁਧਾਰ ਕੀਤਾ ਜਾਵੇ ਅਤੇ ਇਸ ਤਰ੍ਹਾਂ ਆਧੁਨਿਕੀਕਰਨ ਦੀ ਪ੍ਰਕਿਰਿਆ ਨੇ ਅੰਤਰਰਾਸ਼ਟਰੀ ਪੱਧਰ 'ਤੇ ਸਹਿਯੋਗਤਾ ਦੇ ਆਪਸੀ ਪਿਆਰ ਵਾਲਾ ਮਾਹੌਲ ਬਣਾ ਦਿੱਤਾ। ਅੱਗੇ ਹੈਗਾ, ਇਸ ਪ੍ਰਕਿਰਿਆ ਨਾਲ ਸਮਾਜਿਕ ਵਿਭੇਦੀਕਰਨ ਦਾ ਵਿਕਾਸ ਹੁੰਦਾ।
ਆਧੁਨਿਕੀਕਰਨ ਦੀ ਪ੍ਰਕਿਰਿਆ ਨਾਲ ਨਾਲ ਜਿਵੇਂ ਜਿਵੇਂ ਸਾਡਾ ਸਮਾਜ ਗੁੰਝਲਦਾਰ ਹੁੰਦਾ ਗਿਆ, ਸਮਾਜ ਦੇ ਵਿੱਚ ਵਿਭੇਦੀਕਰਨ ਦੀ ਪ੍ਰਕਿਰਿਆ ਵੀ ਵੱਧਦੀ ਹੋਰ ਵੀ ਤੇਜ਼ ਹੋ ਗਈ। ਸਮਾਜ ਦੇ ਵਿੱਚ ਭੌਤਿਕ ਪ੍ਰਗਤੀ ਦੇ ਨਾਲ ਨਾਲ ਸਮਾਜਿਕ ਵਿਭੇਦੀਕਰਨ ਦੀ ਗਿਣਤੀ ਦੇ ਵਿੱਚ ਵੀ ਵਾਧਾ ਹੋਣ ਲੱਗਿਆ। ਇਸ ਪ੍ਰਕਿਰਿਆ ਦੇ ਨਾਲ ਸਾਨੂੰ ਉਸ ਸਥਿਤੀ ਦਾ ਗਿਆਨ ਹੋ ਜਾਂਦਾ ਸੀ ਜਿਸ ਦੇ ਦੁਆਰਾ ਸਮਾਜ ਦੇ ਵਿੱਚ ਅਲੱਗ-ਅਲੱਗ ਭਾਗਾਂ, ਜਿਸ ਦੇ ਦੁਆਰਾ ਸਮਾਜ ਵੱਖ ਅਲੱਗ-ਅਲੱਗ ਭਾਗਾਂ ਵਿੱਚ ਵੰਡਿਆ ਹੁੰਦਾ। ਅਤੇ ਇਹ ਪ੍ਰਕਿਰਿਆ ਮਨੁੱਖ ਅਤੇ ਮਨੁੱਖ ਦੇ ਵਿੱਚ ਅਤੇ ਸਮੂਹ ਅਤੇ ਸਮੂਹਾਂ ਦੇ ਵਿੱਚ ਵੈਰ ਵਿਰੋਧ ਦੀਆਂ ਭਾਵਨਾ ਨੂੰ ਵਿਕਸਿਤ ਨਹੀਂ ਹੋਣ ਦਿੰਦੀ। ਇਸ ਤਰ੍ਹਾਂ ਜਦੋਂ ਵੀ ਸਮਾਜ ਸਧਾਰਨ ਅਵਸਥਾ ਤੋਂ ਗੁੰਝਲ ਅਵਸਥਾ ਵੱਲ ਵੱਧਦਾ ਤਾਂ ਵਿਭੇਦੀਕਰਨ ਜ਼ਰੂਰ ਪਾਇਆ ਜਾਂਦਾ ਅਤੇ ਕਈ ਤਰ੍ਹਾਂ ਦੀਆਂ ਸਮਾਜਿਕ ਜ਼ਰੂਰਤਾਂ ਹੁੰਦੀਆਂ ਨੇ। ਇਸ ਪ੍ਰਕਿਰਿਆ ਦੇ ਬਗੈਰ ਅਸੀਂ ਸਮਾਜ ਦੇ ਵਿੱਚ ਕੰਮ ਦੀ ਵੰਡ ਨਹੀਂ ਕਰ ਸਕਦੇ। ਠੀਕ ਹੈ, ਮਤਲਬ ਕਿ ਆਧੁਨਿਕੀਕਰਨ ਜਿਵੇਂ ਜਿਵੇਂ ਵਿਕਾਸ ਹੁੰਦਾ ਆਧੁਨਿਕੀਕਰਨ ਦਾ, ਤਾਂ ਸਮਾਜ ਦੇ ਹਰ ਖੇਤਰ ਵਿੱਚ ਧਾਰਮਿਕ, ਸਮਾਜਿਕ, ਸਿੱਖਿਅਕ ਉੱਨਤੀ ਵੀ ਹੋਣ ਲੱਗ ਪੈਂਦੀ ਹੈ। ਠੀਕ ਹੈ, ਅਗਲਾ ਪੁਆਇੰਟ ਹੈਗਾ, ਇਸ ਨਾਲ ਸਮਾਜਿਕ ਗਤੀਸ਼ੀਲਤਾ ਵੱਧਦੀ ਹੈ। ਸਮਾਜਿਕ ਗਤੀਸ਼ੀਲਤਾ ਵੱਧਦੀ ਹੈ। ਸਮਾਜਿਕ ਗਤੀਸ਼ੀਲਤਾ ਆਧੁਨਿਕ, ਇਸ ਨਾਲ ਸਮਾਜਿਕ ਗਤੀਸ਼ੀਲਤਾ ਵੱਧਦੀ ਹੈ। ਹਾਂਜੀ, ਸਮਾਜਿਕ ਗਤੀਸ਼ੀਲਤਾ ਆਧੁਨਿਕ ਸਮਾਜਾਂ ਦੀ ਵਿਸ਼ੇਸ਼ਤਾ। ਸ਼ਹਿਰੀ ਸਮਾਜ ਦੇ ਵਿੱਚ ਕੰਮ ਦੀ ਵੰਡ ਦਾ ਵਿਸ਼ੇਸ਼ੀਕਰਨ, ਕਿੱਤਿਆਂ ਦੀ ਭਿੰਨਤਾ, ਉਦਯੋਗ, ਵਪਾਰ, ਆਵਾਜਾਈ ਦੇ ਸਾਧਨ ਅਤੇ ਸੰਚਾਰ ਦੇ ਸਾਧਨਾਂ ਦੀ ਸਹੂਲਤਾਂ ਨੇ ਸਮਾਜਿਕ ਗਤੀਸ਼ੀਲਤਾ ਵਿੱਚ ਬਹੁਤ ਤੇਜ਼ੀ ਲਿਆਂਦੀ ਆ। ਹਰ ਵਿਅਕਤੀ ਆਪਣੀ ਯੋਗਤਾ, ਬੁੱਧੀ ਦੇ ਨਾਲ ਗਰੀਬ ਤੋਂ ਅਮੀਰ ਬਣ ਜਾਂਦਾ ਅਤੇ ਜਿਹੜੇ ਕਿ ਕਿੱਤੇ ਵਿੱਚ ਲਾਭ ਪ੍ਰਾਪਤੀ ਵੇਖਦਾ, ਉਹ ਕਿੱਤੇ ਨੂੰ ਅਪਣਾਉਣਾ ਸ਼ੁਰੂ ਕਰ ਦਿੰਦਾ ਅਤੇ ਕਿੱਤੇ ਦੇ ਸੰਬੰਧ ਵਿੱਚ ਉਹ ਸਥਾਨ ਪਰਿਵਰਤਨ ਵੀ ਕਰ ਲੈਂਦਾ। ਇਸ ਤਰ੍ਹਾਂ ਸਮਾਜਿਕ ਗਤੀਸ਼ੀਲਤਾ ਦੀ ਪ੍ਰਕਿਰਿਆ ਦੇ ਦੁਆਰਾ ਪਰੰਪਰਾਵਾਦੀ ਕੀਮਤਾਂ ਦੀ ਜਗ੍ਹਾ ਨਵੀਆਂ ਕੀਮਤਾਂ ਦਾ ਵਿਕਾਸ ਹੋਇਆ। ਅੱਗੇ ਹੈਗਾ, ਇਸ ਨਾਲ ਵਿਅਕਤੀ ਦੀ ਸਥਿਤੀ ਦੇ ਵਿੱਚ ਪਰਿਵਰਤਨ ਹੋ ਜਾਂਦਾ। ਆਧੁਨਿਕੀਕਰਨ ਦੀ ਪ੍ਰਕਿਰਿਆ ਦੁਆਰਾ ਸਥਿਤੀ ਪਰਿਵਰਤਨ ਵੀ ਪਾਇਆ ਗਿਆ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੇਖਦੇ ਹਾਂ ਕਿ ਪ੍ਰਾਚੀਨ ਸਮਾਜ ਦੇ ਵਿੱਚ ਜਾਤੀ ਕਿੱਤੇ ਨੂੰ ਅਪਣਾਉਣਾ ਜ਼ਰੂਰੀ ਸੀ, ਪਰੰਤੂ ਆਧੁਨਿਕੀਕਰਨ ਦੀ ਪ੍ਰਕਿਰਿਆ ਦੁਆਰਾ ਇੱਕ ਪਾਸੇ ਤਾਂ ਕਿੱਤਿਆਂ ਦੀ ਬਹੁਲਤਾ ਪਾਈ ਗਈ ਅਤੇ ਦੂਜੇ ਪਾਸੇ ਵਿਸ਼ੇਸ਼ੀਕਰਨ ਪੈਦਾ ਹੋ ਗਿਆ। ਇਸ ਕਰਕੇ ਵਿਅਕਤੀ ਦੀ ਸਥਿਤੀ ਵਿੱਚ ਇੱਕਦਮ ਤਬਦੀਲੀ ਆਉਣੀ ਸ਼ੁਰੂ ਹੋ ਗਈਆਂ ਅਤੇ ਜਾਤੀ ਅਲੋਪ ਹੋ ਗਈ ਅਤੇ ਉਸਦੀ ਥਾਂ 'ਤੇ ਜਗ੍ਹਾ ਵਰਗ ਵਿਵਸਥਾ ਪੈਦਾ ਹੋਣ ਲੱਗ ਗਿਆ ਅਤੇ ਵਿਅਕਤੀ ਨੂੰ ਸਥਿਤੀ ਉਸਦੀ ਯੋਗਤਾ ਦੇ ਅਨੁਸਾਰ ਪ੍ਰਾਪਤ ਹੋਣ ਲੱਗੀ। ਇਸ ਨਾਲ ਆਧੁਨਿਕੀਕਰਨ ਦੀ ਪ੍ਰਕਿਰਿਆ ਦੇ ਦੁਆਰਾ ਸਮਾਜ ਦੇ ਸੰਗਠਨ ਅਤੇ ਵਿਭਿੰਨ ਸਮੂਹਾਂ ਦੀਆਂ ਸਥਿਤੀਆਂ ਵਿੱਚ ਪਰਿਵਰਤਨ ਆਇਆ। ਅੱਗੇ ਹੈਗਾ, ਇਸ ਨਾਲ ਸਮਾਜ ਸੁਧਾਰਕ ਲਹਿਰਾਂ ਅੱਗੇ ਆਈਆਂ। ਹਾਂਜੀ, ਸਮਾਜ ਸੁਧਾਰਕਾਂ ਲਹਿਰਾਂ ਅੱਗੇ ਆਈਆਂ ਤਾਂ ਇਹਦੇ ਨਾਲ ਸਮਾਜ ਉੱਪਰ, ਸਮਾਜ ਦੇ ਵਿੱਚ ਜਦੋਂ ਵੀ ਪਰਿਵਰਤਨ ਆਉਂਦਾ ਤਾਂ ਉਸਦਾ ਚੰਗਾ ਪ੍ਰਭਾਵ ਵੀ ਪੈਂਦਾ, ਮਾੜਾ ਵੀ। ਤਾਂ ਇਹ ਅਸੀਂ ਇਸਦੇ ਚੰਗੇ ਪ੍ਰਭਾਵਾਂ ਦੇ ਗੁਣਾਂ ਵੱਲ ਦੇਖਦੇ ਤਾਂ ਸਾਨੂੰ ਸਮਾਜ ਦੇ ਵਿੱਚ ਪ੍ਰਗਤੀ ਆਉਂਦੀ ਨਜ਼ਰ ਆਉਂਦੀ ਹੈ ਅਤੇ ਜਦੋਂ ਇਸਦੀਆਂ ਬੁਰਾਈਆਂ ਵੱਲ ਦੇਖਦੇ ਤਾਂ ਸਮਾਜ ਵਿਘਟਨ ਦੇ ਵੱਲ ਬਾਰੇ ਪਤਾ ਲੱਗਦਾ। ਆਧੁਨਿਕੀਕਰਨ ਦੀ ਪ੍ਰਕਿਰਿਆ ਦੁਆਰਾ ਕਈ ਸਮਾਜ ਸੁਧਾਰ ਲਹਿਰਾਂ ਪੈਦਾ ਹੋਈਆਂ, ਜਿਨ੍ਹਾਂ ਦਾ ਉਦੇਸ਼ ਸਮਾਜ ਦੇ ਵਿੱਚ ਪਾਈਆਂ ਜਾਣ ਵਾਲੀ ਜਿਹੜੀਆਂ ਬੁਰਾਈਆਂ ਸੀ ਉਹਨਾਂ ਨੂੰ ਸਮਾਪਤ ਕਰਨਾ ਸੀ, ਕਰਨਾ ਹੁੰਦਾ ਤਾਂ ਕਿ ਸਮਾਜ ਦੇ ਵਿੱਚ ਸੰਤੁਲਨ ਬਣਿਆ ਰਹੇ। ਇਹਨਾਂ ਨਾਲ ਸਮਾਜ ਦੇ ਵਿੱਚ ਹੋਰ ਵੀ ਪ੍ਰਗਤੀ ਪਾਈ ਜਾਂਦੀ ਆ। ਸਮਾਜ ਸੁਧਾਰ ਲਹਿਰਾਂ ਅਤੇ ਅੰਦੋਲਨਾਂ ਦੀ ਮਦਦ ਨਾਲ ਸਮਾਜ ਵਿੱਚ ਪਾਈਆਂ ਜਾਣ ਵਾਲੀਆਂ ਜਿਹੜੇ ਉਹਨਾਂ ਕੀਮਤਾਂ ਨੂੰ ਵੀ ਖਤਮ ਕੀਤਾ ਜਿਹੜੇ ਸਮਾਜ ਨੂੰ ਗਿਰਾਵਟ ਵੱਲ ਲੈ ਕੇ ਜਾਂਦੀਆਂ ਨੇ। ਇਸ ਤਰ੍ਹਾਂ ਆਧੁਨਿਕੀਕਰਨ ਦੀ ਪ੍ਰਕਿਰਿਆ ਦੁਆਰਾ ਸਮਾਜ ਵਿੱਚ ਪਰਿਵਰਤਨ, ਰੂਪਾਂਤਰਨ ਪਾਈਆਂ ਜਾਂਦੀਆਂ ਨੇ। ਸੋ ਇਹ ਸੀ ਇਹਦੀਆਂ ਵਿਸ਼ੇਸ਼ਤਾਵਾਂ। ਅੱਗੇ ਆ ਇਹਨੇ ਕੀ ਕੀ ਪਰਿਵਰਤਨ ਲਿਆਂਦਾ। ਅਸੰਪਰਦਾਇਕਤਾ ਵੱਧ ਗਈ ਇਹਦੇ ਨਾਲ, ਠੀਕ ਹੈ।
ਆਜ਼ਾਦੀ ਤੋਂ ਬਾਅਦ ਭਾਰਤ ਵਿੱਚ ਸਭ ਧਰਮਾਂ ਦੇ ਲੋਕ ਬਰਾਬਰ ਸਮਝਿਆ ਜਾਣ ਲੱਗਿਆ ਸਭ ਨੂੰ, ਸਾਰੇ ਵਿਅਕਤੀ ਇੱਕ ਦੂਜੇ ਨਾਲ ਜਿਹੜੇ ਕਿ ਧਾਰਮਿਕ ਸਹਿਣਸ਼ੀਲਤਾ ਨਾਲ ਰਹਿਣ ਲੱਗ ਗਏ, ਠੀਕ ਹੈ। ਏਕਤਾ ਪੈਦਾ ਹੋ ਗਈ, ਧਰਮ ਨਿਰਪੱਖਤਾ ਹੋ ਗਈ, ਪੱਛਮੀਕਰਨ ਵੱਧ ਗਿਆ, ਉਦਯੋਗੀਕਰਨ ਹੋ ਗਿਆ, ਠੀਕ ਹੈ। ਆਧੁਨਿਕੀਕਰਨ ਦੇ ਵੱਧ ਤੋਂ ਵੱਧ ਉਦਯੋਗ ਪੈਦਾ ਹੋ ਗਏ, ਵਿਕਸਿਤ ਹੋ ਗਏ ਅਤੇ ਇਹ ਤਾਂ ਆਪਣੇ ਕੋਲੋਂ ਪੁਆਇੰਟ ਬਣ ਜਾਣਗੇ। ਸ਼ਹਿਰੀਕਰਨ ਹੋ ਗਿਆ, ਉਦਯੋਗੀਕਰਨ ਹੋਊਗਾ ਤਾਂ ਉਹਦੇ ਨਾਲ ਸ਼ਹਿਰੀਕਰਨ ਵੀ ਹੋਊਗਾ ਅਤੇ ਲੋਕ ਇੱਕ ਜਗ੍ਹਾ ਤੋਂ, ਪਿੰਡਾਂ ਤੋਂ ਸ਼ਹਿਰਾਂ ਵੱਲ ਵਧਣੇ ਸ਼ੁਰੂ ਹੋ ਗਏ, ਠੀਕ ਹੈ। ਅਤੇ ਇਹਦੇ ਨਾਲ ਤਿੰਨ ਸ਼੍ਰੇਣੀਆਂ ਬਣ ਗਈਆਂ, ਉੱਚ ਸ਼੍ਰੇਣੀ, ਮੱਧ ਸ਼੍ਰੇਣੀ, ਨੀਵੀਂ ਸ਼੍ਰੇਣੀ। ਨਵੀਆਂ ਸ਼੍ਰੇਣੀ ਦੀ ਸਥਾਪਨਾ ਹੋ ਗਈ, ਠੀਕ ਹੈ, ਜਿਵੇਂ ਮੱਧ ਵਰਗ ਹੋ ਗਿਆ। ਖੇਤੀ ਦੇ ਖੇਤਰ ਵਿੱਚ ਵਿਕਾਸ ਹੋ ਗਿਆ ਆਧੁਨਿਕੀਕਰਨ ਦੇ ਨਾਲ, ਨਵੀਆਂ ਨਵੀਆਂ ਤਕਨੀਕਾਂ ਆ ਗਈਆਂ, ਨਵੀਆਂ ਨਵੀਆਂ ਮਸ਼ੀਨਾਂ ਆ ਗਈਆਂ, ਠੀਕ ਹੈ। ਖੇਤੀ ਨਵੇਂ ਢੰਗਾਂ ਨਾਲ ਹੋਣੀ ਸ਼ੁਰੂ ਹੋ ਗਈ, ਕਲਿਆਣਕਾਰੀ ਰਾਜ ਦੀ ਸਥਾਪਨਾ ਹੋ ਗਈ, ਲੋਕਤੰਤਰ ਪ੍ਰਣਾਲੀ ਚੱਲ ਗਈ ਅਤੇ ਹੋਰ ਕਈ ਪਰਿਵਰਤਨ। Thanks.